ਕੀਤੀ ਗਈ ਹੈ ਕਾਰਜਕਰਤਾ ਨਾਲ, ਕਿੰਨੇ ਕਿੱਥੋਂ ਕਿੱਥੋਂ ਮੀਟਿੰਗ ਤੇ ਆਏ ਸੀਗੇ ਜੀ, ਕਿੰਨੇ ਕਿੱਥੋਂ ਆਏ ਸੀ, ਪ੍ਰਭਾਰੀ ਕੌਣ ਕੌਣ ਆਏ ਸੀ?
ਪ੍ਰਭਾਰੀ ਆਏ ਨੇ ਅੱਜ, ਪ੍ਰਧਾਨ ਆਏ ਨੇ।
ਦੇਖੋ, ਨੌ ਦੇ ਨੌ ਲੋਕ, ਨੌ ਦੇ ਨੌ ਜਿਹੜੇ ਹਲਕੇ ਹੈਗੇ ਨੇ ਵਿਧਾਨ ਸਭਾ ਦੇ, ਉੱਥੋਂ ਪ੍ਰਧਾਨ, ਉੱਥੋਂ ਦੇ ਮੰਡਲਾਂ ਦੇ ਪ੍ਰਧਾਨ, ਉੱਥੋਂ ਦੇ ਜੋ ਸ਼ਕਤੀ ਕੇਂਦਰ ਦੇ ਪ੍ਰਧਾਨ, ਉੱਥੋਂ ਦੇ ਜਿਹੜੇ ਸਾਰੇ ਕਾਰਿਆਕਰਤਾ ਨੇ, ਸਾਰੇ ਆਏ ਸੀ।
ਮੈਡਮ, ਕੈਮਰੇ ਵੱਲ ਦੇ।
ਸਾਰਿਆਂ ਨੇ ਆਪਣੀ ਆਪਣੀ ਰਿਪੋਰਟ ਦਿੱਤੀ। ਵਧੀਆ ਪ੍ਰੋਗਰੈਸ ਹੋ ਰਹੀ ਹੈ, ਪੂਰਾ ਸੰਗਠਨ ਬਣ ਰਿਹਾ ਹੈ ਔਰ ਮੈਨੂੰ ਪੂਰਾ ਉਮੀਦ ਹੈ ਕਿ ਇਹ ਇੰਨੀ ਮਜ਼ਬੂਤੀ ਨਾਲ ਇਹ ਸੰਗਠਨ ਬਣੂਗਾ ਕਿ ਸਾਡੀ ਚੋਣ ਬਹੁਤ ਸੌਖੀ ਹੋ ਜਾਏਗੀ।
ਮੈਮ, ਕੀ ਅ, ਅ, ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਫੀਡਬੈਕ ਦਿੱਤਾ ਹੈ ਕਿ ਜੋ ਵਿਰੋਧ ਹੋ ਰਿਹਾ ਉਸ ਨੂੰ ਕਿੱਥੇ ਨਜਿੱਠੀਏ, ਕਿਵੇਂ ਲੜੀਏ, ਉਹਨਾਂ ਦਾ ਕਿਵੇਂ ਸੰਪਰਕ ਕਰੀਏ?
ਦੇਖੋ, ਇਹ ਖਾਲੀ ਜੋ ਸਾਡੀ ਸੰਗਠਨ ਦੀ ਮੀਟਿੰਗ ਸੀ, ਉਹ ਤਾਂ ਲੋਕਲ ਲੈਵਲ ਦੇ ਉੱਤੇ ਜਿੱਥੇ ਜਿੱਥੇ ਹਰ ਕਿਸਮ ਦਾ ਵਿਰੋਧ ਹੋਊਗਾ, ਹਰ ਇੱਕ ਪਾਰਟੀ ਦਾ ਵਿਰੋਧ ਹੈ, ਖਾਲੀ ਕਿਸਾਨਾਂ ਦਾ ਨਹੀਂ ਵਿਰੋਧ, ਦੂਜੀਆਂ ਪਾਰਟੀਆਂ ਦਾ ਵਿਰੋਧ ਹੈ, ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸਾਂਭਾਂਗੇ।
ਮੈਮ, ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ, ਉਸ ਦੇ ਵਿੱਚ ਸਵਾਲ ਚੱਕੇ ਨੇ ਕਿ ਸਾਡੀਆਂ ਜ਼ਮੀਨਾਂ ਦੇ ਘੱਟ ਰੇਟ ਦਿੱਤੇ ਜਾ ਰਹੇ ਨੇ, ਜਿਸ ਦੇ ਕਰਕੇ ਚੌਵੀ ਪਿੰਡਾਂ ਨੇ ਬਾਈਕਾਟ ਕੀਤਾ ਭਾਜਪਾ ਤੇ ਆਮ ਆਦਮੀ ਪਾਰਟੀ ਦਾ।
ਇਸ ਤੇ ਮੈਂ ਸਪਸ਼ਟੀਕਰਨ ਕਰਨਾ ਚਾਹੁੰਦੀ ਹਾਂ। ਇਹ ਚੌਵੀ ਪਿੰਡਾਂ ਦਾ ਮਸਲਾ ਬਹੁਤ ਪਹਿਲੇ ਦਾ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਨਾਰਦਰਨ ਬਾਈਪਾਸ ਇਹਨੂੰ ਕੀਤਾ ਸੀ ਅਪਰੂਵ ਕੈਪਟਨ, ਹਾਂ, ਕੈਪਟਨ ਸਾਹਿਬ ਨੇ, ਔਰ ਉਹਦੇ ਬਾਅਦ ਜੋ ਅਕਵਾਇਰ ਹੋਣ ਲੱਗੀਆਂ ਸੀ ਜ਼ਮੀਨਾਂ, ਉਹ ਆਈਆਂ। ਛੇ ਸੱਤ ਮਹੀਨਿਆਂ ਬਾਅਦ ਚੰਨੀ ਜੀ ਆ ਗਏ ਔਰ ਉਹਨਾਂ ਨੇ ਅੱਗੇ ਆਪਣਾ ਹਿੱਸਾ ਨਹੀਂ ਪਾਇਆ, ਤਾਂ ਉਹ ਕੰਮ ਰੁਕ ਗਿਆ ਸੀ। ਇਹ ਬਹੁਤ ਜ਼ਰੂਰੀ ਸੀ ਇਹਨੂੰ ਪਾਸ ਹੋਣਾ, ਕਿਉਂਕਿ ਕਿਸਾਨਾਂ ਦੀ ਵੀ ਜ਼ਮੀਨ ਇਨਵੋਲਵਡ ਹੈ ਔਰ ਲੋਕਾਂ ਦੀ ਸਹੂਲਤ ਇਨਵੋਲਵਡ ਹੈ। ਉਸ ਦੇ ਬਾਅਦ ਇਹਨਾਂ ਨੂੰ, ਇਹਨਾਂ ਦੀ ਕਮੇਟੀ ਨੂੰ, ਮੈਂ ਗਡਕਰੀ ਜੀ ਕੋਲ ਗਈ, ਅਸੀਂ ਚਾਰ ਪੰਜ ਮੀਟਿੰਗਾਂ ਕੀਤੀਆਂ ਔਰ ਉਹ ਹੁਣ ਨਾਰਦਰਨ ਬਾਈਪਾਸ ਅਪਰੂਵ ਹੋ ਗਿਆ। ਉਹਦੇ ਕੱਲ ਟੈਂਡਰ ਵੀ ਖੁੱਲ ਗਏ ਨੇ।
ਸੱਤ ਸੌ ਚੁਰੰਜਾ ਕਰੋੜ ਦਾ ਜੀ।
ਸੱਤ ਸੌ ਚੁਰੰਜਾ ਕਰੋੜ ਦਾ, ਉਹਦੇ ਵਿੱਚੋਂ ਢਾਈ ਸੌ ਕਰੋੜ ਪੰਜਾਬ ਗਵਰਨਮੈਂਟ ਨੇ ਅਣਗਹਿਲੀ ਕੀਤੀ ਹੋਈ ਹੈ, ਉਹ ਦੇ ਨਹੀਂ ਰਹੇ। ਔਰ ਜੋ ਕੱਲ ਗੱਲ ਕੀਤੀ ਹੈ, ਹੱਲੇ ਉਹ ਖੁੱਲਿਆ ਨਹੀਂ ਕਿ ਉਹਨਾਂ ਦੇ ਕਿੰਨੀ ਕੰਪਨਸੇਸ਼ਨ ਹੈ, ਕਿੰਨੀ ਨਹੀਂ ਹੈ। ਉਹ ਜੋ ਅਵਾਰਡ ਪੰਜਾਬ ਗਵਰਨਮੈਂਟ ਨੇ ਦੇਣਾ ਹੈ, ਉਹਨੂੰ ਦਿੱਲੀ ਨੂੰ ਭੇਜਣਾ ਹੈ, ਉਸ ਦੇ ਉੱਤੇ ਹੋਊਗਾ। ਸੋ ਕੱਲ ਖਾਲੀ ਸਿਆਸੀ ਰੋਟੀਆਂ ਸੇਕਣ ਦੇ ਲਈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਗੁੰਮਰਾਹ ਕੀਤਾ ਗਿਆ ਹੈ। ਔਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਮੈਂ ਵੀ ਜਾਊਂਗੀ, ਉਹਦੇ ਵਿੱਚ ਕਿਸਾਨਾਂ ਵੱਲੋਂ ਨਹੀਂ ਸੀ, ਉਹ ਐਨ ਕੇ ਸ਼ਰਮਾ ਵੱਲੋਂ, ਅਕਾਲੀ ਦਲ ਵੱਲੋਂ ਸੀਗੀ ਉਹ ਜਿਹੜੀ ਮੀਟਿੰਗ ਸੀਗੀ। ਉਹ ਕਹਿੰਦੇ
ਉਹ ਕਹਿੰਦੇ ਨੇ ਕਿ ਅਸੀਂ ਚੌਵੀ ਪਿੰਡ ਜਿਹੜੇ ਬਾਈਕਾਟ ਕਰਾਂਗੇ ਜੀ congress, ਅ, ਆਮ ਆਦਮੀ ਪਾਰਟੀ ਤੇ ਭਾਜਪਾ ਦਾ।
ਦੇਖੋ, ਮੇਰੀ ਗੱਲ ਹੋ ਰਹੀ ਹੈ, ਮੈਂ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ ਔਰ ਮੈਂ ਜਾਊਂਗੀ ਪਿੰਡਾਂ 'ਚ ਤਾਂ ਆਪਾਂ ਗੱਲ ਕਰਾਂਗੇ। ਮੈਨੂੰ ਕੋਈ ਬੋਇਕਾਟ ਦੀ ਨਹੀਂ ਆਈ।
captain Amarinder Singh ਜੀ ਕਦੋਂ ਤੱਕ
ਜਦ ਖੂਬ ਭਖ ਜਾਊਗਾ ਨਾ, ਆ ਜਾਣਗੇ, ਹੋਰ ਭਖਾਣਗੇ।
ਇੱਕ ਗੱਲ ਸਮਾਣੇ ਦੇ ਵਿੱਚ ਡਾਕਟਰ ਬਲਬੀਰ ਦਾ ਵੀ ਵਿਰੋਧ ਕੀਤਾ ਗਿਆ ਸੀਗਾ। ਚੌਵੀ ਜਥੇਬੰਦੀਆਂ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਕਿਹਾ ਗਿਆ ਸੀਗਾ ਕਿ ਸਾਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਜਦੋਂ ਸਰਕਾਰ ਚੰਨੀ ਸਾਹਿਬ ਸੀਗੇ, ਜਦੋਂ ਮੁੱਖ ਮੰਤਰੀ ਸੀਗੇ, ਉਸ ਟਾਈਮ ਆ ਕੇ ਜਿਹੜੇ ਭਗਵੰਤ ਭਗਵੰਤ ਮਾਨ ਨੇ ਤੇ ਨਾਲ ਚੇਤਨ ਸਿੰਘ ਜੋੜੀ ਮਾਜਰਾ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੱਕੇ ਕਰਾਂਗੇ, ਉਹ ਹਲੇ ਤੱਕ ਨਹੀਂ ਹੋਏ।
ਇਹਨਾਂ ਦਾ ਕਿਹੜਾ ਵਾਅਦਾ ਹੋਇਆ ਹੈ? ਇੱਕ ਵਾਅਦਾ ਵੀ ਨਹੀਂ ਪੂਰਾ ਹੋਇਆ। ਇਹ ਗੱਲਾਂ ਤੁਸੀਂ ਉਹਨਾਂ ਨੂੰ ਪੁੱਛੋ।